PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ Bakhlaur ਦੇ ਦਾਨੀ ਪੁਰਸ਼ਾਂ ਨੇ ਲੋੜਵੰਦ ਲੋਕਾਂ ਦੀ ਸਹਾਇਤਾ ਲਈ ਸ਼ੁਰੂ ਕੀਤੀ ਗਈ ਮੁਹਿੰਮ ਦੌਰਾਨ ਉਸ ਵਕਤ ਵੱਡਾ ਪੁੰਨ ਖੱਟਿਆ, ਜਦੋਂ ਉਹਨਾਂ ਨੇ ਇੱਕ ਸੜਕ ਹਾਦਸੇ ਵਿੱਚ ਅਪਾਹਜ ਹੋਏ ਲੋੜਵੰਦ ਵਿਅਕਤੀ ਦੇ ਇਲਾਜ ਦੀ ਜ਼ਿੰਮੇਵਾਰੀ ਚੁੱਕੀ। ਇਸ ਮੌਕੇ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੇ ਕੈਸ਼ੀਅਰ ਮੰਗਲ ਸੁਮਨ ਨੇ ਦਾਨੀ ਪੁਰਸ਼ਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਦਾਨੀ ਵੀਰਾਂ ਦੇ ਸਦਕਾ ਇਸ ਲੋੜਵੰਦ ਵਿਅਕਤੀ ਨੂੰ ਨਵੀਂ ਜ਼ਿੰਦਗੀ ਪ੍ਰਦਾਨ ਹੋ ਰਹੀ ਹੈ। ਇਸ ਮੌਕੇ ਸਹਾਇਤਾ ਪ੍ਰਾਪਤ ਕਰਨ ਵਾਲੇ ਅਵਤਾਰ ਚੰਦ ਨੇ ਦਾਨੀ ਵੀਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਵਕਤ ਉਹ ਚੱਲ ਫਿਰ ਵੀ ਨਹੀਂ ਸਕਦਾ ਅਤੇ ਦਾਨੀ ਪੁਰਸ਼ਾਂ ਦੇ ਸਹਿਯੋਗ ਨਾਲ ਹੁਣ ਉਸ ਨੂੰ ਤੁਰ ਫਿਰ ਸਕਣ ਦੀ ਆਸ ਬੱਝੀ ਹੈ, ਜਿਸ ਉਪਰੰਤ ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਖਰਚ ਪਾਣੀ ਚੁੱਕ ਸਕੇਗਾ ਅਤੇ ਇਸ ਵਕਤ ਮੇਰਾ ਸਹਿਯੋਗ ਕਰਨ ਵਾਲੇ ਦਾਨੀ ਪੁਰਸ਼ਾਂ ਦਾ ਮੈਂ ਕਦੇ ਵੀ ਦੇਣਾ ਨਹੀਂ ਦੇ ਸਕਦਾ। ਇਸ ਮੌਕੇ ਮੰਗਲ ਸੁਮਨ ਤੋਂ ਇਲਾਵਾ ਪ੍ਰਧਾਨ ਵਰਿੰਦਰਪਾਲ, ਜਗਜੀਵਨ ਰਾਮ, ਸਤਪਾਲ ਸੰਗੀ, ਸ਼ਾਮ ਲਾਲ ਮੈਮੀ, ਰਮੇਸ਼ ਚੁੰਬਰ, ਮਨਜੀਤ ਸਿੰਘ, ਨਰਿੰਦਰ ਸਿੰਘ ਬਿੰਦਾ, ਕਮਲਜੀਤ ਫੌਜੀ, ਜਤਿੰਦਰ ਫੌਜੀ ਅਤੇ ਸ਼ਿਵ ਕੁਮਾਰ ਤੋਂ ਇਲਾਵਾ ਪਿੰਡ ਦੇ ਕਈ ਪਤਵੰਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਮੈਂ ਧੰਨਵਾਦ ਕਰਦਾ PB Today channel ਦਾ, ਜਿਹਨਾਂ ਜਿਨ੍ਹਾਂ ਨੇ ਸਾਡੀਆਂ ਖਬਰਾਂ ਯਾਨੀ ਕਿ ਐਨ ਆਰ I ਵੀਰਾਂ ਤੱਕ, ਲੋਕਾਂ ਤੱਕ ਪਹੁੰਚਾਈਆਂ। ਦੂਜੇ ਨੰਬਰ 'ਤੇ ਧੰਨਵਾਦ ਕਰਦਾ ਜਿਹਨਾਂ ਵੀ ਦਾਨੀ ਸੱਜਣਾ ਨੇ ਇਹ ਵੀਰ ਦਾ ਐਕਸੀਡੈਂਟ ਹੋ ਗਿਆ ਸੀ ਪਹਿਲਾਂ ਅਤੇ ਉਹ ਉਹ ਸਹੀ ਨਹੀਂ ਹੋਇਆ ਆਪਰੇਸ਼ਨ ਡਾਕਟਰ ਤੋਂ, ਉਹ ਹੁਣ ਅਸੀਂ ਦੂਸਰੀ ਵਾਰ ਕਰਵਾ ਰਹੇ ਹਾਂ ਅਤੇ ਆਪਣੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿੰਨੀ ਵੀ ਸਾਨੂੰ ਮਾਇਆ ਆਈ ਆ, ਹੁਣ ਤੱਕ ਬਾਈ ਹਜ਼ਾਰ ਰੁਪਈਆ ਆ ਗਿਆ, ਉਹ ਅਸੀਂ ਇਹਨਾਂ ਨੂੰ ਦੇਣ ਲੱਗੇ ਹਾਂ। ਬਾਕੀ ਜੋ ਵੀ ਇਹਨਾਂ ਦਾ ਖਰਚਾ ਆਊਗਾ, ਉੱਥੇ ਅਸੀਂ ਹੋਸਪਿਟਲ ਦੇ ਵਿੱਚ ਇਹਨਾਂ ਦੇ ਜੋ ਵੀ ਪੇਮੈਂਟ ਉਹ ਬਾਕੀ ਕਰ ਦਿਆਂਗੇ ਅਤੇ ਸੋਮਵਾਰ ਨੂੰ ਇਹਨਾਂ ਦਾ ਅਸੀਂ ਹੋਸਪਿਟਲ ਲੈ ਕੇ ਜਾਣਾ ਆ। ਜਿਹਨਾਂ ਦਾਨੀ ਸੱਜਣਾ ਨੇ ਮਾਇਆ ਭੇਜੀ ਆ, ਉਹਦੇ ਵਿੱਚ ਸੁਰਿੰਦਰਪਾਲ ਛਿੰਦਾ ਗਰੀਸ ਤੋਂ ਦਸ ਹਜ਼ਾਰ ਰੁਪਈਆ ਅਤੇ ਬਲਵਿੰਦਰ ਚਾਰ ਬਲਵਿੰਦਰ ਚੰਦ ਚੁੰਬਰ ਇਟਲੀ ਤੋਂ ਪੰਜ ਹਜ਼ਾਰ ਰੁਪਈਆ ਅਤੇ ਰਮਨਦੀਪ ਸੁਮਨ ਜਿਹੜਾ ਮੇਰਾ ਬੇਟਾ ਆ, ਉਹ ਪੰਜ ਹਜ਼ਾਰ ਰੁਪਈਆ ਅਤੇ ਦੋ ਹਜ਼ਾਰ ਰੁਪਈਆ ਗੋਬਦਾਨ, ਬਾਈ ਹਜ਼ਾਰ ਰੁਪਈਆ ਜਾਣੀ ਕਿ ਅਸੀਂ ਇਹਨਾਂ ਨੂੰ ਹੁਣ ਦੇ ਦਿੱਤਾ ਆ। ਅਤੇ ਬਾਕੀ ਜਿੱਦਾਂ ਜਿੱਦਾਂ ਕੋਈ ਵੀ ਸਾਡਾ ਸਹਿਯੋਗ ਦਊਗਾ ਅਤੇ ਇਹਨਾਂ ਦਾ ਅਸੀਂ ਇਲਾਜ ਕਰਾਵਾਂਗੇ। ਠੀਕ ਆ, ਘਰੋਂ ਗਰੀਬ ਆ ਅਤੇ ਬਾਕੀ ਜਿੱਦਾਂ ਵੀ ਸਾਨੂੰ ਸੇਵਾ ਆਊਗੀ, ਅਸੀਂ ਇਹਨਾਂ ਨੂੰ ਦੇਵਾਂਗੇ।
ਹੋਇਆ ਕੀ ਸੀਗਾ ਜੀ?
ਹੋਇਆ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਜਿੱਦਾਂ ਮੋਟਰਸਾਈਕਲ 'ਤੇ ਮੱਲਪੁਰ ਦੇ ਕੋਲ ਜਾ ਰਹੇ ਸੀ, ਉੱਧਰੋਂ ਗੱਡੀ ਆ ਰਹੀ ਸੀ ਅਤੇ ਗੱਡੀ ਨੇ ਇਹਦੇ ਉੱਤੇ ਚੜ੍ਹਾ ਤੀ, ਮੋਟਰਸਾਈਕਲ ਟੁੱਟ ਗਿਆ। ਪੰਜਾਹ ਸੱਠ ਹਜ਼ਾਰ ਦਾ ਮੋਟਰਸਾਈਕਲ ਸੀ, ਉਹ ਕਬਾੜ 'ਚ ਵੇਚਿਆ। ਅਤੇ ਜਿੱਦਾਂ ਪਹਿਲਾਂ ਉਹ ਬੰਦੇ ਨੇ, ਗੱਡੀ ਵਾਲੇ ਨੇ ਇਲਾਜ ਤਾਂ ਇਹਨਾਂ ਦਾ ਕਰਾ ਦਿੱਤਾ, ਯਾਨੀ ਪ੍ਰੋਪਰ ਇਲਾਜ ਨਹੀਂ ਹੋਇਆ ਜਿੱਦਾਂ ਚਾਹੀਦਾ ਸੀ।
ਹਾਂ, ਪੰਜਾਹ ਸੱਠ ਕੁ ਹਜ਼ਾਰ ਉਹਨੇ ਲਾ ਦਿੱਤਾ। ਹੁਣ ਜਾਣੀ ਕਿ ਪੂਰਾ ਥੱਲਿਓਂ ਇਹਦਾ ਆਪਰੇਸ਼ਨ ਹੋਣਾ ਲੱਤ ਦਾ ਦੁਬਾਰਾ, ਉਹਦੇ ਵਿੱਚ ਰਾਡ ਪਊਗੀ ਅਤੇ ਉਹਦਾ ਜਿਹੜਾ ਖਰਚਾ ਆ ਪੰਤਾਲੀ ਤੋਂ ਪੰਜਾਹ ਕੁ ਹਜ਼ਾਰ ਦੇ ਵਿੱਚ ਵਿੱਚ ਆ। ਅਤੇ ਉਹ ਅਸੀਂ ਹੁਣ ਸਾਰੇ ਰਲ ਮਿਲ ਕੇ ਵੀਰ ਅਤੇ ਤਾਰਾ ਜਪਾਨ, ਉਹਨਾਂ ਨੇ ਵੀ ਸਾਡੇ ਨਾਲ ਹੋਰ ਮਦਦ ਕਰਨ ਨੂੰ ਸਾਥ ਦਿੱਤਾ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਚੈੱਕ ਕਰਾਓ ਅਤੇ ਅਸੀਂ ਤੁਹਾਡਾ ਜਿੰਨਾ ਵੀ ਆ ਸਾਥ ਦੇਵਾਂਗੇ। ਹੋਰ ਵੀ ਬਾਕੀ ਜਿਹੜੇ ਵੀਰ ਬ- ਬੈਠੇ ਆ, ਐਨ ਆਰ ਆਈ ਆ, ਚਾਹੇ ਇੱਥੇ ਪ- ਪਿੰਡ ਦੇ ਵਿੱਚ ਵੀ, ਉਹ ਸਾਰੇ ਜਣੇ ਅਸੀਂ ਮਿਲ ਕੇ ਇਹਨਾਂ ਦਾ ਇਲਾਜ ਕਰਾਵਾਂਗੇ। ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਵਤਾਰ ਚੰਦ ਜੀ।
ਕਿਹੜਾ ਪਿੰਡ ਹੈ ਜੀ?
Bakhlaur ਜੀ।
ਕੀ ਹੋਇਆ ਤੁਹਾਨੂੰ?
ਐਕਸੀਡੈਂਟ ਹੋ ਗਿਆ ਜੀ।
ਅੱਛਾ, ਇਲਾਜ ਕਰਾਉਣ ਦੇ ਸ- ਅਹ, ਯੋਗ ਨਹੀਂ ਹੈਗੇ ਤੁਸੀਂ?
ਮੈਂ ਇਲਾਜ ਕਰਾਉਣ ਦੇ ਕੰਮ ਬਾਜੀ ਆ ਦਿਹਾੜੀ ਦਾ ਭਾਈ ਕਰਦਾ ਸੀਗਾ ਜੀ।
ਕੀ ਹੋਇਆ? ਕੀ ਕੰਮ ਕਰਦੇ ਤੁਸੀਂ? ਅੱਛਾ।
ਬਾਕੀ ਸੇਵਾ ਕਰ ਲਈ ਦੀ ਸੀ ਇਹਦਾ ਤੇ।
ਓਕੇ, ਤੇ ਇਹ ਹੁਣ ਦਾਨੀ ਪੁਰਸ਼ਾਂ ਨੇ ਤੁਹਾਨੂੰ ਅਹ, ਭੇਜੇ ਆ ਪੈਸੇ, ਤੁਹਾਡਾ ਉਹ, ਅਹ, ਇਲਾਜ ਕਰਵਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਇਹ ਐਕਸੀਡੈਂਟ ਹੋਇਆ ਸੀਗਾ ਜੀ।
ਹਾਂ।
ਦਾਨੀ ਪੁਰਸ਼ਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਆ, ਜਿਹਨੀ ਮੈਨੂੰ ਤੁਰਨ ਫਿਰਨ ਜੋਗਾ ਕਰ ਦੇਣਾ ਜੀ।
ਹੂੰ।
ਅਸੀਂ ਲਾਉਣ ਜੋਗੇ ਪੈਸਾ ਕੁਛ ਨਹੀਂ ਸੀਗੇ। ਆਹ ਦਾਨੀ ਸੱਜਣਾ ਦੇ ਸਹਿਯੋਗ ਨਾਲ ਅਤੇ ਤੁਰਨ ਫਿਰਨ ਜੋਗਾ ਹੋ ਜਾਣਾ।